ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ Vaid Madan Bawa ਧੂਲਕਾ। ਅੱਜ ਅਸੀਂ ਗੱਲ ਕਰਾਂਗੇ ਜੀ ਅੱਧੇ ਸਿਰ ਦੀ ਦਰਦ ਬਾਰੇ। ਬਹੁਤ ਹੀ ਇੱਕ ਨਾਮਰਾਦ ਰੋਗ ਹੈ ਜੋ ਭੈਣਾਂ ਨੂੰ ਬਹੁਤ ਪਰੇਸ਼ਾਨ ਤੇ ਤੰਗ ਕਰਦਾ ਹੈ। ਉਸ ਨੂੰ ਠੀਕ ਕਰਨ ਵਾਸਤੇ ਤੁਹਾਨੂੰ ਨੁਸਖਾ ਦੇਣ ਲੱਗੇ ਹਾਂ, ਨੋਟ ਕਰੋ। ਉਸਤਖਦੂਮ ਬੂਟੀ ਵੀਹ ਗ੍ਰਾਮ ਲੈਣੀ ਹੈ ਜੀ, ਕਾਲੀਆਂ ਮਿਰਚਾਂ ਦੇ ਦਾਣੇ ਇੱਕੀ, ਬਦਾਮ ਦੀ ਗਿਰੀਆਂ ਦੇ ਇੱਕੀ। ਇਹ ਤਿੰਨ ਖੁਰਾਕਾਂ ਕਰ ਲਓ। ਇੱਕ ਖੁਰਾਕ ਵਿੱਚੋਂ ਕੁੱਟ ਕੇ ਚੰਗੀ ਤਰ੍ਹਾਂ ਇੱਕ ਗਲਾਸ ਪਾਣੀ ਦੇ ਵਿੱਚ ਉਹਨੂੰ ਰਿੰਨ੍ਹ ਲਓ। ਜਦੋਂ ਅੱਧਾ ਬਾਕੀ ਰਵੇ ਪੁਣ ਕੇ ਸਵੇਰੇ ਖਾਲੀ ਪੇਟ ਇਹਨੂੰ ਪੀਓ। ਤਿੰਨ ਦਿਨ ਇਸੇ ਤਰ੍ਹਾਂ ਪੀਣਾ ਹੈ। ਇੱਕ ਕੰਮ ਹੋਰ ਨਾਲ ਕਰਨਾ ਹੈ, ਸ਼ਨੀਵਾਰ ਨੂੰ ਤੇ ਐਤਵਾਰ। ਸ਼ਨੀਵਾਰ ਨੂੰ ਸੂਰਜ ਦੇਵਤਾ ਨੂੰ ਕੱਚੀ ਲੱਸੀ ਸੁੱਚੇ ਮੂੰਹ ਅਰਪਣ ਕਰਨੀ ਹੈ ਤੇ ਐਤਵਾਰ ਫਿਰ ਇਦਾਂ ਹੀ ਕਰਨੀ ਹੈ। ਬਿਲਕੁਲ ਠੀਕ ਇਹ ਰੋਗ ਹੋ ਜਾਊਗਾ। ਇਹ ਦਾਸ ਦਾ ਅਜਮਾਇਆ ਹੋਇਆ ਫਾਰਮੂਲਾ ਹੈ।